ਗੁਰੂ ਨਾਨਕ ਜਹਾਜ਼, ਜੋ 1 ਮਈ 2025 ਨੂੰ ਰਿਲੀਜ਼ ਹੋਣ ਜਾ ਰਹੀ ਹੈ, ਇੱਕ ਅਜਿਹੀ ਪੰਜਾਬੀ ਫਿਲਮ ਜੋ ਸਿੱਖ ਇਤਿਹਾਸ ਦੇ ਇੱਕ ਮਹੱਤਵਪੂਰਨ ਅਤੇ ਦੁਖਦਾਈ ਅਧਿਆਏ ਕਾਮਾਗਾਟਾ ਮਾਰੂ ਘਟਨਾ 1914 ਨੂੰ ਸਿਨੇਮਾਈ ਰੂਪ ਦੇ ਵਿੱਚ ਪੇਸ਼ ਕਰਦੀ ਹੈ। ਇਹ ਫਿਲਮ ਨਾ ਸਿਰਫ ਇਤਿਹਾਸ ਦੀ ਝਲਕ ਦਿਖਾਉਂਦੀ ਹੈ, ਸਗੋਂ ਮਨੁੱਖੀ ਜਜ਼ਬੇ, ਸੰਘਰਸ਼ ਅਤੇ ਅਨਿਆਂ ਵਿਰੁੱਧ ਲੜਾਈ ਦੀ ਗਾਥਾ ਨੂੰ ਵੀ ਉਜਾਗਰ ਕਰਦੀ ਹੈ। ਇਹ ਕਹਾਣੀ ਸਿੱਖ ਡਾਇਸਪੋਰਾ ਦੀਆਂ ਉਮੀਦਾਂ, ਸੁਪਨਿਆਂ ਅਤੇ ਕੁਰਬਾਨੀਆਂ ਦਾ ਪ੍ਰਤੀਕ ਹੈ। ਆਓ ਜਾਣਦੇ ਹਾਂ ਕਾਮਾਗਾਟਾ ਮਾਰੂ ਦੀ ਪੂਰੀ ਘਟਨਾ ਦਾ ਇਤਿਹਾਸ। ਸਾਲ 1914, ਜਦੋਂ ਬ੍ਰਿਟਿਸ਼ ਸਾਮਰਾਜ ਆਪਣੇ ਸਿਖਰਾਂ ਤੇ ਸੀ। ਕੈਨੇਡਾ ਦੇ ਵਿੱਚ ਭਾਰਤੀ ਪ੍ਰਵਾਸੀਆਂ, ਖਾਸ ਕਰਕੇ ਸਿੱਖਾਂ ਨੂੰ ਨਸਲਵਾਦ ਅਤੇ ਅਨਿਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਇਸ ਸਮੇਂ ਇੱਕ ਦ੍ਰਿੜ ਇਰਾਦੇ ਵਾਲੇ ਸਿੱਖ ਵਪਾਰੀ ਗੁਰਦਿੱਤ ਸਿੰਘ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਅਜਿਹਾ ਸੁਪਨਾ ਸਜਾਇਆ ਜੋ ਨਾ ਸਿਰਫ ਉਹਨਾਂ ਦੀ ਜ਼ਿੰਦਗੀ, ਸਗੋਂ ਇਤਿਹਾਸ ਦੀ ਦਿਸ਼ਾ ਨੂੰ ਵੀ ਬਦਲਣ ਵਾਲਾ ਸੀ। ਉਹਨਾਂ ਨੇ ਕਾਮਾਗਾਟਾ ਮਾਰੂ, ਜਿਸ ਨੂੰ ਫਿਲਮ ਦੇ ਵਿੱਚ ਗੁਰੂ ਨਾਨਕ ਜਹਾਜ਼ ਦੇ ਨਾਂ ਨਾਲ ਸੰਬੋਧਿਤ ਕੀਤਾ ਗਿਆ ਹੈ, ਨੂੰ ਚਾਰਟਰ ਕੀਤਾ ਤੇ ਹਾਂਗਕਾਂਗ ਤੋਂ ਵੈਨਕੂਵਰ, ਕੈਨੇਡਾ ਦੇ ਵੱਲ ਯਾਤਰਾ ਸ਼ੁਰੂ ਕੀਤੀ। ਜਹਾਜ਼ ਦੇ ਵਿੱਚ ਕੁੱਲ 376 ਯਾਤਰੀ ਸਨ, ਜਿਨ੍ਹਾਂ ਦੇ ਵਿੱਚ 340 ਸਿੱਖ, 24 ਮੁਸਲਮਾਨ ਅਤੇ 12 ਹਿੰਦੂ ਸਨ, ਜਿਸ ਦੀ ਅਗਵਾਈ ਸਰਦਾਰ ਗੁਰਦਿੱਤ ਸਿੰਘ ਕਰ ਰਹੇ ਸਨ। 23 ਮਈ 1914 ਜਹਾਜ਼ ਵੈਨਕੂਵਰ, ਕੈਨੇਡਾ ਦੇ ਬੁਰਾਰਡ ਇਨਲੈਟ ਵਿਖੇ ਪਹੁੰਚਿਆ। ਬ੍ਰਿਟਿਸ਼ ਕੋਲੰਬੀਆ ਦੇ ਅਧਿਕਾਰੀਆਂ ਨੇ ਜਹਾਜ਼ ਨੂੰ ਤੱਟ ਤੇ ਲੰਗਰ ਪਾਉਣ ਤੇ ਯਾਤਰੀਆਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਦਿੱਤੀ। ਇਹ ਯਾਤਰਾ ਸਿਰਫ ਇੱਕ ਸਮੁੰਦਰੀ ਸਫ਼ਰ ਨਹੀਂ ਸੀ, ਸਗੋਂ ਕੈਨੇਡਾ ਦੇ ਕੰਟੀਨਿਊਸ ਪੈਸੇਜ ਲਾਅ, ਉਹ ਕਾਨੂੰਨ ਜੋ ਗੈਰ ਗੋਰੇ ਪ੍ਰਵਾਸੀਆਂ ਨੂੰ ਸਿੱਧੇ ਯਾਤਰਾ ਕਰਕੇ ਕੈਨੇਡਾ ਦੇ ਵਿੱਚ ਦਾਖਲ ਹੋਣ ਤੋਂ ਰੋਕਦਾ ਸੀ, ਦੇ ਵਿਰੁੱਧ ਇੱਕ ਸਿੱਧੀ ਚੁਣੌਤੀ ਸੀ। ਗੁਰਦਿੱਤ ਸਿੰਘ ਅਤੇ ਉਸ ਦੇ ਸਾਥੀਆਂ ਦਾ ਮਕਸਦ ਸੀ ਕਿ ਉਹ ਇਸ ਨਸਲਵਾਦੀ ਕਾਨੂੰਨ ਨੂੰ ਬੇਨਕਾਬ ਕਰਨ ਅਤੇ ਭਾਰਤੀਆਂ ਦੇ ਹੱਕਾਂ ਵਿੱਚ ਆਵਾਜ਼ ਉਠਾਉਣ। 23 ਮਈ 1914 ਤੋਂ 23 ਜੁਲਾਈ 1914 ਤੱਕ ਜਹਾਜ਼ ਨੂੰ ਵੈਨਕੂਵਰ ਦੇ ਤੱਟ ਦੇ ਸਮੁੰਦਰ ਵਿੱਚ ਹੀ ਰੋਕੀ ਰੱਖਿਆ ਗਿਆ। ਇਸ ਦੌਰਾਨ ਯਾਤਰੀਆਂ ਨੂੰ ਲਗਭਗ 2 ਮਹੀਨਿਆਂ ਤੱਕ ਜਹਾਜ਼ ਦੇ ਵਿੱਚ ਹੀ ਰਹਿਣਾ ਪਿਆ। ਫਿਲਮ ਦੀ ਕਹਾਣੀ ਮੇਵਾ ਸਿੰਘ ਲੋਪੋਕੇ ਦੇ ਇਰਦ-ਗਿਰਦ ਘੁੰਮਦੀ ਹੈ, ਜੋ ਕੈਨੇਡਾ ਵਿੱਚ ਵਸੇ ਸਿੱਖਾਂ ਵਿੱਚੋਂ ਇੱਕ ਹੈ ਤੇ ਨਸਲਵਾਦੀ ਵਿਵਹਾਰ ਦੇ ਨਾਲ ਜੂਝ ਰਿਹਾ ਹੈ। ਉਸ ਦੀ ਜ਼ਿੰਦਗੀ ਵਿੱਚ ਆਈਆਂ ਮੁਸੀਬਤਾਂ ਅਤੇ ਅਨਿਆਂ ਨੇ ਉਸ ਨੂੰ ਇੱਕ ਇਨਕਲਾਬੀ ਰਾਹ ਤੇ ਤੋਰ ਦਿੱਤਾ।
ਜਦੋਂ ਗੁਰੂ ਨਾਨਕ ਜਹਾਜ਼ ਵੈਨਕੂਵਰ ਦੇ ਤੱਟ ਤੇ ਪਹੁੰਚਦਾ ਹੈ ਤਾਂ ਬ੍ਰਿਟਿਸ਼ ਅਧਿਕਾਰੀਆਂ ਵੱਲੋਂ ਜਹਾਜ਼ ਨੂੰ ਲੰਗਰ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ। ਯਾਤਰੀਆਂ ਨੂੰ 2 ਮਹੀਨਿਆਂ ਤੋਂ ਵੱਧ ਸਮੇਂ ਤੱਕ ਸਮੁੰਦਰ ਵਿੱਚ ਰਹਿਣ ਲਈ ਮਜਬੂਰ ਕੀਤਾ ਜਾਂਦਾ ਹੈ, ਜਿੱਥੇ ਉਹਨਾਂ ਨੂੰ ਭੁੱਖ, ਪਿਆਸ ਅਤੇ ਅਣਮਨੁੱਖੀ ਵਿਵਹਾਰ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਦੌਰਾਨ ਮੇਵਾ ਸਿੰਘ ਅਤੇ ਹੋਰ ਸਥਾਨਕ ਸਿੱਖ ਭਾਈਚਾਰੇ ਦੇ ਆਗੂ ਤੱਟ ਤੇ ਸੰਘਰਸ਼ ਕਰਦੇ ਹਨ, ਜਿੱਥੇ ਉਹ ਮਿਲ ਕੇ ਜਹਾਜ਼ ਦੇ ਯਾਤਰੀਆਂ ਦੀ ਮਦਦ ਲਈ ਕਾਨੂੰਨੀ ਤੇ ਸਮਾਜਿਕ ਲੜਾਈ ਲੜਦੇ ਹਨ, ਜਿਸ ਦੀ ਅਗਵਾਈ ਸ਼ੋਰ ਕਮੇਟੀ ਨੇ ਕੀਤੀ। ਯਾਤਰੀਆਂ ਨੂੰ ਭੋਜਨ ਤੇ ਹੋਰ ਸਹਾਇਤਾ ਪ੍ਰਦਾਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਕੈਨੇਡੀਅਨ ਅਦਾਲਤ, ਬ੍ਰਿਟਿਸ਼ ਸਰਕਾਰ ਅਤੇ ਸਥਾਨਕ ਅਧਿਕਾਰੀਆਂ ਦੀ ਨਸਲਵਾਦੀ ਨੀਤੀਆਂ ਦੇ ਸਾਹਮਣੇ ਉਹਨਾਂ ਦੀਆਂ ਕੋਸ਼ਿਸ਼ਾਂ ਨਾਕਾਮ ਹੋ ਜਾਂਦੀਆਂ ਹਨ। 23 ਜੁਲਾਈ 1914 ਜਹਾਜ਼ ਨੂੰ ਜ਼ਬਰਦਸਤੀ ਵੈਨਕੂਵਰ ਤੋਂ ਵਾਪਸ ਭੇਜ ਦਿੱਤਾ ਗਿਆ, ਜਿਸ ਨੂੰ ਬ੍ਰਿਟਿਸ਼ ਨੇਵੀ ਦੇ ਜਹਾਜ਼ HMCS rainbow ਨੇ ਐਸਕਾਰਟ ਕੀਤਾ। ਜਹਾਜ਼ ਵਾਪਸ ਏਸ਼ੀਆ ਵੱਲ ਰਵਾਨਾ ਹੋ ਗਿਆ। 27 ਸਤੰਬਰ 1914 ਜਦੋਂ ਕਾਮਾਗਾਟਾ ਮਾਰੂ ਜਹਾਜ਼ ਕੋਲਕਾਤਾ ਦੇ ਬਜੜਗੜ੍ਹ, ਪੱਛਮੀ ਬੰਗਾਲ ਦੇ ਨੇੜੇ ਪਹੁੰਚਿਆ, ਬ੍ਰਿਟਿਸ਼ ਅਧਿਕਾਰੀਆਂ ਨੇ ਯਾਤਰੀਆਂ ਨੂੰ ਜਹਾਜ਼ ਤੋਂ ਉਤਾਰ ਕੇ ਸਿੱਧੇ ਪੰਜਾਬ ਭੇਜਣ ਦੀ ਯੋਜਨਾ ਬਣਾਈ। ਯਾਤਰੀਆਂ ਨੇ ਇਸ ਦਾ ਵਿਰੋਧ ਕੀਤਾ ਕਿਉਂਕਿ ਉਹ ਕੋਲਕਾਤਾ ਵਿੱਚ ਰਹਿਣਾ ਚਾਹੁੰਦੇ ਸਨ ਜਾਂ ਆਪਣੀ ਮਰਜ਼ੀ ਦੇ ਨਾਲ ਅੱਗੇ ਦਾ ਫੈਸਲਾ ਲੈਣਾ ਚਾਹੁੰਦੇ ਸਨ। ਉਹ ਪਹਿਲਾਂ ਹੀ ਵੈਨਕੂਵਰ ਵਿੱਚ 2 ਮਹੀਨਿਆਂ ਦੀ ਅਣਮਨੁੱਖੀ ਸਥਿਤੀ, ਭੁੱਖ, ਪਿਆਸ ਤੇ ਅਣਗਹਿਲੀ ਦਾ ਸਾਹਮਣਾ ਕਰ ਚੁੱਕੇ ਸਨ, ਜਿਸ ਕਾਰਨ ਉਹਨਾਂ ਵਿੱਚ ਗੁੱਸਾ ਤੇ ਬਗਾਵਤ ਦੀ ਭਾਵਨਾ ਸੀ। 2 ਦਿਨ ਬਾਅਦ 29 ਸਤੰਬਰ 1914 ਨੂੰ ਬਜੜਗੜ੍ਹ ਵਿਖੇ ਯਾਤਰੀਆਂ ਨੂੰ ਬ੍ਰਿਟਿਸ਼ ਪੁਲਿਸ ਵੱਲੋਂ ਜ਼ਬਰਦਸਤੀ ਰੇਲ ਗੱਡੀ ਵਿੱਚ ਚੜ੍ਹਨ ਲਈ ਮਜਬੂਰ ਕੀਤਾ ਗਿਆ। ਜਦੋਂ ਯਾਤਰੀਆਂ ਨੇ ਇਸ ਦਾ ਵਿਰੋਧ ਕੀਤਾ ਤਾਂ ਪੁਲਿਸ ਨੇ ਗੋਲੀਬਾਰੀ ਸ਼ੁਰੂ ਕਰ ਦਿੱਤੀ। ਯਾਤਰੀਆਂ ਕੋਲ ਜ਼ਿਆਦਾਤਰ ਹਥਿਆਰ ਨਹੀਂ ਸਨ, ਸਿਰਫ ਰਵਾਇਤੀ ਸਿੱਖ ਸ਼ਸਤਰ ਜਿਵੇਂ ਕਿ ਕਿਰਪਾਨ ਤੇ ਕੁਝ ਹੋਰ ਸੀਮਤ ਹਥਿਆਰ ਸਨ। ਇਸ ਲਈ ਇਹ ਮੁਕਾਬਲਾ ਬਰਾਬਰੀ ਵਾਲਾ ਨਹੀਂ ਸੀ। ਬ੍ਰਿਟਿਸ਼ ਪੁਲਿਸ ਦੀਆਂ ਬੰਦੂਕਾਂ ਤੇ ਸੰਗਠਿਤ ਫੌਜ ਦੇ ਸਾਹਮਣੇ ਯਾਤਰੀਆਂ ਦੀ ਸਮਰੱਥਾ ਬਹੁਤ ਘੱਟ ਸੀ। ਬ੍ਰਿਟਿਸ਼ ਪੁਲਿਸ ਅਤੇ ਯਾਤਰੀਆਂ ਵਿਚਕਾਰ ਹੋਈ ਇਸ ਝੜਪ ਨੂੰ ਬਜੜਗੜ੍ਹ ਦੀ ਘਟਨਾ ਵੀ ਕਿਹਾ ਜਾਂਦਾ ਹੈ। ਇਸ ਖੂਨੀ ਝੜਪ ਦਾ ਨਤੀਜਾ ਇਹ ਹੋਇਆ ਕਿ ਗੋਲਾਬਾਰੀ ਵਿੱਚ 19 ਯਾਤਰੀ ਸ਼ਹੀਦ ਹੋ ਗਏ, 202 ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਗਿਆ ਤੇ ਕੁਝ ਫਰਾਰ ਹੋਣ ਦੇ ਵਿੱਚ ਕਾਮਯਾਬ ਹੋ ਗਏ। ਬ੍ਰਿਟਿਸ਼ ਸਰਕਾਰ ਨੇ ਇਸ ਘਟਨਾ ਨੂੰ ਦਬਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਇਸ ਨੇ ਭਾਰਤ ਵਿੱਚ ਆਜ਼ਾਦੀ ਦੀ ਲਹਿਰ, ਖਾਸ ਕਰਕੇ ਗਦਰ ਅੰਦੋਲਨ ਨੂੰ ਹੋਰ ਤਾਕਤ ਦਿੱਤੀ। ਬਜਟਗੜ੍ਹ ਵਿਖੇ ਹੋਈ ਇਹ ਝੜਪ ਇੱਕ ਸੰਗਠਿਤ ਪੁਲਿਸੀ ਕਾਰਵਾਈ ਸੀ।
ਜਿਸ ਵਿੱਚ ਬ੍ਰਿਟਿਸ਼ ਅਧਿਕਾਰੀਆਂ ਨੇ ਯਾਤਰੀਆਂ ਦੇ ਪ੍ਰਤੀਰੋਧ ਨੂੰ ਰੋਕਣ ਲਈ ਬੇਰਹਿਮੀ ਨਾਲ ਬਲ ਦੀ ਵਰਤੋਂ ਕੀਤੀ। ਇਹ ਕੋਈ ਦੋ ਪਾਸੜ ਜੰਗ ਨਹੀਂ ਸੀ, ਸਗੋਂ ਇੱਕ ਅਸਮਾਨ ਸਥਿਤੀ ਵਾਲੀ ਲੜਾਈ ਸੀ, ਜਿੱਥੇ ਨਿਹੱਥੇ ਜਾਂ ਸੀਮਤ ਹਥਿਆਰਬੰਦ ਯਾਤਰੀਆਂ ਨੂੰ ਬ੍ਰਿਟਿਸ਼ ਪੁਲਿਸ ਦੀ ਗੋਲਾਬਾਰੀ ਦਾ ਸਾਹਮਣਾ ਕਰਨਾ ਪਿਆ। ਕਾਮਾਗਾਟਾ ਮਾਰੂ ਘਟਨਾ ਦਾ ਇਤਿਹਾਸਕ ਮਹੱਤਵ ਇਹ ਹੈ ਕਿ ਗੁਰੂ ਨਾਨਕ ਜਹਾਜ਼ ਸਿੱਖ ਇਤਿਹਾਸ ਦੇ ਉਸ ਪੰਨੇ ਨੂੰ ਜੀਵਤ ਕਰਦੀ ਹੈ, ਜਿਸ ਨੇ ਨਾ ਸਿਰਫ ਪ੍ਰਵਾਸੀ ਸਿੱਖਾਂ ਦੇ ਸੰਘਰਸ਼ ਨੂੰ ਦੁਨੀਆ ਦੇ ਸਾਹਮਣੇ ਲਿਆਂਦਾ, ਸਗੋਂ ਭਾਰਤ ਵਿੱਚ ਆਜ਼ਾਦੀ ਦੀ ਲਹਿਰ ਨੂੰ ਵੀ ਤਾਕਤ ਦਿੱਤੀ। ਇਹ ਫਿਲਮ ਕਾਮਾਗਾਟਾ ਮਾਰੂ ਦੇ ਯਾਤਰੀਆਂ ਦੀਆਂ ਕੁਰਬਾਨੀਆਂ ਨੂੰ ਸ਼ਰਧਾਂਜਲੀ ਦਿੰਦੀ ਹੈ ਅਤੇ ਨੌਜਵਾਨ ਪੀੜ੍ਹੀ ਨੂੰ ਆਪਣੇ ਵਿਰਸੇ ਦੇ ਨਾਲ ਜੋੜਦੀ ਹੈ। ਇਸ ਦੀ ਸਿਨੇਮਾਟੋਗ੍ਰਾਫੀ, ਸੰਗੀਤ ਅਤੇ ਪੀਰੀਅਡ ਸਪੈਸੀਫਿਕ ਵੇਰਵੇ 1914 ਦੇ ਸਮੇਂ ਨੂੰ ਜੀਵਤ ਕਰਦੇ ਹਨ, ਜਿਸ ਨਾਲ ਦਰਸ਼ਕ ਉਸ ਸਮੇਂ ਦੀਆਂ ਮੁਸੀਬਤਾਂ ਅਤੇ ਜੋਸ਼ ਨੂੰ ਮਹਿਸੂਸ ਕਰ ਸਕਣਗੇ। ਇਹ ਫਿਲਮ ਸਿਰਫ ਕਾਮਾਗਾਟਾ ਮਾਰੂ ਦੀ ਘਟਨਾ ਦੀ ਦੁਖਦਾਈ ਕਹਾਣੀ ਨਹੀਂ ਦੱਸਦੀ, ਸਗੋਂ ਇਸ ਵਿੱਚ ਸਿੱਖ ਭਾਈਚਾਰੇ ਦੀ ਏਕਤਾ, ਹਿੰਦੂ ਸਿੱਖ ਮੁਸਲਿਮ ਸਾਂਝ ਅਤੇ ਅਨਿਆਂ ਵਿਰੁੱਧ ਬਗਾਵਤ ਦੀ ਭਾਵਨਾ ਨੂੰ ਵੀ ਉਜਾਗਰ ਕੀਤਾ ਗਿਆ ਹੈ। ਤਰਸੇਮ ਸਿੰਘ ਜੱਸੜ ਮੇਵਾ ਸਿੰਘ ਦੇ ਕਿਰਦਾਰ ਦੇ ਵਿੱਚ ਜਾਨ ਪਾਉਂਦੇ ਹਨ, ਜਦਕਿ gurpreeet ghugi ਇੱਕ ਅਜਿਹੇ ਪਾਤਰ ਵਜੋਂ ਨਜ਼ਰ ਆਉਂਦੇ ਹਨ ਜੋ ਗੰਭੀਰਤਾ ਅਤੇ ਜਜ਼ਬਾਤ ਦਾ ਸੁਮੇਲ ਹੈ। ਹਾਲੀਵੁੱਡ ਅਦਾਕਾਰ ਐਡਵਰਡ ਸੋਨਨਬਲਿਕ ਅਤੇ ਮਾਰਕ ਬੈਨਿੰਗਟਨ ਬ੍ਰਿਟਿਸ਼ ਅਧਿਕਾਰੀਆਂ ਦੇ ਕਿਰਦਾਰਾਂ ਵਿੱਚ ਇਤਿਹਾਸਕ ਸਟੀਕਤਾ ਨੂੰ ਹੋਰ ਡੂੰਘਾ ਕਰਦੇ ਹਨ। ਗੁਰੂ ਨਾਨਕ ਜਹਾਜ਼ ਇੱਕ ਫਿਲਮ ਨਹੀਂ, ਸਗੋਂ ਇੱਕ ਸੱਭਿਆਚਾਰਕ ਅੰਦੋਲਨ ਹੈ। ਇਹ ਸਾਨੂੰ ਸਾਡੇ ਮੁੱਲਾਂ, ਹੱਕ, ਸੱਚ ਅਤੇ ਇਨਸਾਫ ਨੂੰ ਯਾਦ ਕਰਵਾਉਂਦੀ ਹੈ। ਇਹ ਫਿਲਮ ਨੌਜਵਾਨਾਂ ਨੂੰ ਪ੍ਰੇਰਿਤ ਕਰੇਗੀ, ਪੁਰਾਣੀ ਪੀੜ੍ਹੀ ਨੂੰ ਆਪਣੇ ਸੰਘਰਸ਼ਾਂ ਦੀ ਯਾਦ ਦਿਵਾਏਗੀ ਅਤੇ ਵਿਸ਼ਵ ਪੱਧਰ ਤੇ ਪੰਜਾਬੀ ਸਿਨੇਮਾ ਦਾ ਮਾਣ ਵਧਾਏਗੀ। sharan art ਦੀ ਨਿਰਦੇਸ਼ਨਾ, ਮਨਪ੍ਰੀਤ ਜੌਹਲ ਦੀ ਪ੍ਰੋਡਕਸ਼ਨ ਅਤੇ ਹਰਨਵਬੀਰ ਸਿੰਘ ਦੀ ਲੇਖਣੀ ਨੇ ਇਸ ਨੂੰ ਇੱਕ ਮਾਸਟਰਪੀਸ ਬਣਾਇਆ ਹੈ। ਇਹ ਕਹਾਣੀ ਹਰ ਉਸ ਵਿਅਕਤੀ ਲਈ ਹੈ ਜੋ ਸੱਚ ਦੀ ਲੜਾਈ ਅਤੇ ਮਨੁੱਖੀ ਹੌਸਲੇ ਦੀ ਕਦਰ ਕਰਦਾ ਹੈ। ਸਿਨੇਮਾ ਘਰਾਂ ਵਿੱਚ ਗੁਰੂ ਨਾਨਕ ਜਹਾਜ਼ ਦੇ ਸਫ਼ਰ ਦਾ ਹਿੱਸਾ ਬਣੋ ਤੇ ਇਤਿਹਾਸ ਦੇ ਇਸ ਅਣਗੌਲੇ ਪਹਿਲੂ ਤੋਂ ਜਾਣੂ ਹੋਵੋ।